ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਮੋਟਰ ਕੱਢੀ ਗਤਾਈ ਕੇ, ਇਹ ਮੋਟਰ ਬਹੁਤ ਟਾਈਟ ਹੋ ਗਈ ਸੀ ਤੇ ਕੱਢੀ ਆ ਵੀਰ ਦੇ ਰੇਤਾ ਮਾਰੀ, ਨਾਲ ਹੀ ਆ ਚੁਬੱਚਾ ਭਰ ਗਿਆ ਵੇ। ਬਹੁਤ ਰੇਤ ਮਾਰੀ, ਨਾਲ ਵੀਰ ਦੇ ਨਿੱਕੀ ਮੋਟਰ ਪਾਈ, ਉਹ ਵੀ ਹੁਣ ਵੇਹਨੇ ਕੱਢ ਕੇ। ਤੇ ਆਹ ਵੇਖੋ ਜੀ ਮੋਟਰ ਕੱਢੀ ਪਈ, ਆਹ ਵੇਖੋ, 80 ਫੁੱਟਾਂ ਤੇ ਮੋਟਰ ਹੀ, ਸਾਰੇ ਪਾਈਪ ਕੱਢਤੇ ਆ। ਤੇ 94639656 ਸਾਡਾ ਨੰਬਰ ਆ ਜੀ, 9463965340। ਦੂਜਾ ਨੰਬਰ ਹੈਗਾ 8729970535 ਜੀ। ਅਸੀਂ ਬੋਰਾਂ ਵਾਲੇ ਕਰਕੇ ਬਹੁਤ ਮਸ਼ਹੂਰ ਆ ਸਭਰਾਵਾਂ ਦੇ, ਪਿਆਰਾ ਸਿੰਘ ਨਲਕਿਆਂ ਵਾਲੇ। ਤੇ ਅਸੀਂ ਮੋਟਰਾਂ ਹੀ ਕੱਢਦੇ ਹਾਂ ਤੇ ਨਾਲ ਬੋਰ ਵੀ ਕਰਦੇ ਹਾਂ। ਕਿਸੇ ਵੀ ਵੀਰ ਭਰਾ ਨੂੰ ਕਿਤੇ ਰੱਬ ਨਾ ਕਰੇ ਜ਼ਰੂਰਤ ਪੈ ਜੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਨੰਬਰ ਆਪਾਂ ਉੱਤੇ ਮੈਂਸ਼ਨ ਵੀ ਕਰ ਦਿਆਂਗੇ। ਤੇ ਆਹ ਵੀਰ ਦੀ ਮੋਟਰ ਕੱਢੀ ਆ। ਵੀਰ, ਮੋਟਰ ਕੱਢਤੀ ਆ, ਠੀਕ ਹੋਇਆ, ਵਧੀਆ ਹੋਇਆ?
ਵਧੀਆ, ਵਧੀਆ ਵੀਰ।
ਆ ਕਿੰਨੇ ਇੰਚੀ ਮੋਟਰ ਏ?
ਇਹ ਵੀਰ ਹੈਗੀ ਆ ਆਪਣੇ 10 ਦੀ ਮੋਟਰ ਆ।
ਅੱਛਾ, 10 ਦੀ।
ਹਾਂ, ਤੇ 80 ਫੁੱਟ ਤੇ ਸੀ, ਅੱਠ ਪੈਪ ਸੀ।
80 ਫੁੱਟ ਤੇ ਫਸੀ।
10 ਫੁੱਟ ਤੇ।
ਠੀਕ ਹੈ ਵੀ, ਠੀਕ ਆ। ਆਹ ਵੇਖੋ ਜੀ, 10 ਦੀ ਮੋਟਰ ਕੱਢਤੀ ਆ। ਤੇ ਪਹਿਲੀ ਗੱਲ ਤੇ ਕਿਸੇ ਵੀਰ ਭਰਾ ਦਾ ਨੁਕਸਾਨ ਨਾ ਹੋਵੇ, ਤੇ ਫਿਰ ਵੀ ਜੇ ਕੋਈ ਨੁਕਸਾਨ ਹੁੰਦਾ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਬਹੁਤ ਜਾਇਜ਼ ਰੇਟ ਤੇ ਕੰਮ ਕਰਦੇ ਹਾਂ, ਕਿਉਂਕਿ ਅੱਗੇ ਵੀ ਵੀਰ ਭਰਾਵਾਂ ਨਾਲ ਧੱਕਾ ਹੁੰਦਾ ਜਦੋਂ ਮੋਟਰ ਖਰਾਬ ਹੋ ਜਾਂਦੀ ਆ, ਫਸ ਜਾਂਦੀ ਆ। ਉਸ ਹਿਸਾਬ ਨਾਲ ਅਸੀਂ ਬਹੁਤ ਜਾਇਜ਼ ਪੈਸੇ ਮੰਗਦੇ। ਵੀਰ, ਪਹਿਲਾਂ ਜਿਹਨੇ ਪੁੱਛਿਆ ਤੂੰ ਕਿੰਨੇ ਪੈਸੇ ਮੰਗੇ ਉਹਨੇ?
10,000 ਰੁਪਏ ਮੰਗਿਆ।
10,000 ਰੁਪਈਆ ਵੀਰ ਉਹਨੇ ਮੋਟਰ ਕੱਢਣ ਦਾ ਮੰਗਿਆ ਤੇ ਅਸੀਂ ਵੀਰ ਤੋਂ ਬਹੁਤ ਜਾਇਜ਼ ਪੈਸੇ ਲਏ ਆ। ਅੱਧ ਵੀ ਨਹੀਂ ਲਿਆ ਜੀ, ਅੱਧ ਤੋਂ ਵੀ ਘੱਟ ਲਏ ਆ। ਆਹ ਵੀਰ ਦੀ ਮੋਟਰ ਨਿਕਲ ਗਈ ਆ ਤੇ ਵੀਰਾਂ ਦਾ ਬਹੁਤ ਸੋਹਣਾ ਕੰਮ ਕੀਤਾ ਤੇ ਬਹੁਤ ਵਧੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।